ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel kahaniyan channel ਤੇ। ਜੇਕਰ ਸਾਡੇ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਹਾਣੀ ਚੰਗੀ ਲੱਗਦੀ ਹੁੰਦੀ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਪਿਛਲੀ ਵੀਡੀਓ ਦੇ ਵਿੱਚ ਜਿਨ੍ਹਾਂ ਦੇ ਕਮੈਂਟ ਆਏ ਸਨ, ਉਹਨਾਂ ਦੇ ਨਾਮ ਨੇ ਸੁੱਖਾ ਸਿੰਘ ਸਰਾਰੀ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ। ਗੁਰਾ ਥਾਂਦੇਵਾਲ ਤੋਂ ਬਹੁਤ ਬਹੁਤ ਧੰਨਵਾਦ ਜੀ। ਜਸਵੀਰ ਕੌਰ ਲੁਧਿਆਣਾ ਤੋਂ ਬਹੁਤ ਬਹੁਤ ਧੰਨਵਾਦ ਜੀ। ਸਰਤਾਜ ਔਲਖ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਵੀ। ਅਭੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਪ੍ਰਿਤਪਾਲ ਸਿੰਘ ਪੱਬੀਆਣਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਹੋਰ ਜਿੰਨਾ ਵੀ ਵੀਰ ਭੈਣਾਂ ਦੇ ਕਮੈਂਟ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਇੱਕ ਸੱਚੀ ਕਹਾਣੀ ਆ ਤੇ ਇਹ ਬਠਿੰਡੇ ਜ਼ਿਲ੍ਹੇ ਦੀ ਕਹਾਣੀ ਆ। ਇੱਕ ਵਾਲਾਂ ਨੂੰ ਰੰਗ ਕਰਾਉਂਦੀ ਪਤਨੀ ਨੇ ਕਿਵੇਂ ਖੇਡ ਗਈ ਆਪਣੇ ਪਤੀ ਦੀ ਜ਼ਿੰਦਗੀ ਦੇ ਨਾਲ, ਸੁਣ ਕੇ ਤੁਸੀਂ ਦੰਗ ਰਹਿ ਜਾਓਗੇ। ਇੱਕ ਜੱਗੀ ਨਾਮ ਦਾ ਮੁੰਡਾ ਹੁੰਦਾ, ਜਿਹੜਾ ਵਿਚਾਰਾ ਨਾ ਇੱਕ ਕਰਿਆਨੇ ਦੀ ਦੁਕਾਨ ਤੇ ਕੰਮ ਕਰਦਾ ਹੁੰਦਾ। ਮਤਲਬ ਦੁਕਾਨ ਉਹਦੀ ਆਪਦੀ ਨਹੀਂ ਹੁੰਦੀ ਗੀ, ਉਹ ਸਿਰਫ ਲੱਗਿਆ ਹੁੰਦਾ, ਉਹਨੂੰ ਮਹੀਨੇ ਦਾ 1500 ਰੁਪਇਆ ਮਿਲਦਾ ਹੁੰਦਾ। ਤੇ ਉਹਦਾ ਵਿਆਹ ਹੋਇਆ ਵਿਆ ਹੁੰਦਾ ਰਾਣੀ ਨਾਮ ਦੀ ਕੁੜੀ ਦੇ ਨਾਲ। ਰਾਣੀ ਤੇ ਜੱਗੀ ਦੇ ਦੋ ਬੱਚੇ ਹੁੰਦੇ ਆ। ਜਿਹੜਾ ਵੱਡਾ ਮੁੰਡਾ ਹੁੰਦਾ ਉਹ 5 ਸਾਲ ਦਾ ਹੁੰਦਾ ਤੇ ਜਿਹੜਾ ਛੋਟਾ ਮੁੰਡਾ ਹੁੰਦਾ ਉਹ 2 ਸਾਲ ਦਾ ਹੁੰਦਾ। ਜੱਗੀ ਵਿਚਾਰਾ ਬੜੀ ਮੁਸ਼ਕਲ ਦੇ ਨਾਲ ਆਪਦੇ ਘਰ ਦਾ ਗੁਜ਼ਾਰਾ ਚਲਾਉਂਦਾ ਵੀ 1500 ਰੁਪਏ ਦੇ ਨਾਲ ਬਸ ਰਾਸ਼ਨ ਪਾਣੀ ਉਹਦਾ ਪੂਰਾ ਮਸਾਂ ਆਉਂਦਾ ਘਰ ਦਾ। ਪਰ ਜਿਹੜੀ ਜੱਗੀ ਦੇ ਘਰ ਵਾਲੀ ਰਾਣੀ ਹੁੰਦੀ ਆ ਨਾ, ਉਹ ਕਹਿੰਦੀ ਵੀ ਮੈਨੂੰ ਨਵਾਂ ਸੂਟ ਚਾਹੀਦਾ, ਵੀ ਡਿਮਾਂਡਾਂ ਕਰਦੀ ਰਹਿੰਦੀ ਆ। ਉਹ ਵਿਚਾਰਾ ਜਿਵੇਂ ਤਿਵੇਂ ਕਰਕੇ ਉਹਨੂੰ ਲੈ ਕੇ ਦਿੰਦਾ ਹਰ ਚੀਜ਼। ਫਿਰ ਉਹ ਕਹਿੰਦੀ ਵੀ ਮੈਂ ਤਾਂ ਆਪਦੇ ਵਾਲ ਕਲਰ ਕਰਾਉਣੇ ਆ, ਮੈਨੂੰ ਪੈਸੇ ਚਾਹੀਦੇ ਆ। ਉਹ ਵਿਚਾਰਾ ਕਹਿੰਦਾ ਵੀ ਜਿਹੜਾ ਮੈਂ 1500 ਰੁਪਇਆ ਮਾਲਕ ਤੋਂ ਲਿਆ ਸੀ, ਉਹਦਾ ਮੈਂ ਰਾਸ਼ਨ ਪਾਣੀ ਲਾਇਆ ਆ। ਉਹ ਕਹਿੰਦੀ ਵੀ ਤੂੰ ਐਡਵਾਂਸ ਪੈਸੇ ਫੜ ਲਾ ਅਗਲੇ ਮਹੀਨੇ ਦੇ। ਉਹ ਕਹਿੰਦਾ ਜੇ ਮੈਂ ਅਗਲੇ ਮਹੀਨੇ ਦੇ ਪੈਸੇ ਪਹਿਲਾਂ ਫੜ ਲੂੰਗਾ ਤੇ ਫਿਰ ਮੈਂ ਅਗਲੇ ਮਹੀਨੇ ਦਾ ਰਾਸ਼ਨ ਪਾਣੀ ਕਿੱਥੋਂ ਲਊਂਗਾ? ਉਹ ਕਹਿੰਦੀ ਨਹੀਂ ਵੀ ਮੈਨੂੰ ਪੈਸੇ ਚਾਹੀਦੇ ਆ। ਚਲੋ ਉਹ ਪੈਸੇ ਫੜ ਲੈਂਦਾ ਵਿਚਾਰਾ। ਉਹ ਪਾਰਲਰ ਜਾਂਦੀ ਆ, ਵਾਲਾਂ ਨੂੰ ਰੰਗ ਕਰਾਉਂਦੀ ਆ ਤੇ ਪੂਰਾ ਐ ਵਧੀਆ ਨਵਾਂ ਸੂਟ ਪਾ ਕੇ ਪੂਰੀ ਬਣ ਠਣ ਕੇ ਰਹਿੰਦੀ ਆ। ਉਹ ਵਿਚਾਰਾ ਸਾਰਾ ਦਿਨ ਉੱਥੇ ਕਰਿਆਨੇ ਦੀ ਦੁਕਾਨ ਤੇ ਕੰਮ ਕਰਦਾ, ਸ਼ਾਮ ਨੂੰ ਥੱਕਿਆ ਹਾਰਿਆ ਘਰੇ ਆਉਂਦਾ। ਜਦੋਂ ਘਰੇ ਆਉਂਦਾ ਤਾਂ ਕਈ ਵਾਰੀ ਉਹਨੂੰ ਟਾਈਮ ਨਾਲ ਰੋਟੀ ਟੁੱਕ ਵੀ ਨਹੀਂ ਮਿਲਦਾ ਗਾ। ਫਿਰ ਉਹ ਵਿਚਾਰਾ ਸੁਬਾਹ ਉੱਠ ਕੇ ਫਿਰ ਉਹ ਜਾਂਦਾ। ਫਿਰ ਇੱਕ ਦਿਨ ਜੱਗੀ ਦੇ ਘਰ ਵਾਲੀ ਜਿਹੜੀ ਰਾਣੀ ਹੁੰਦੀ ਆ, ਉਹ ਕਹਿੰਦੀ ਮੈਂ ਤਾਂ ਜਿਮ ਜੁਆਇਨ ਕਰਨਾ।
ਉਹ ਕਹਿੰਦਾ ਵੀ ਮੇਰੇ ਕੋਲੇ ਇੰਨੇ ਪੈਸੇ ਹੈ ਨਹੀਂਗੇ। ਉਹ ਕਹਿੰਦੀ ਜਿਹੜੇ ਉਹ ਜਿਮ ਵਾਲੇ ਆ, ਉਹ ਤਾਂ ਪੈਸੇ ਹੀ ਬਹੁਤ ਘੱਟ ਲੈਂਦੇ ਆ, ਕਹਿੰਦੀ ਉਹ ਤਾਂ ਵੀ 500 ਰੁਪਇਆ ਮਹੀਨਾ ਹੀ ਲੈਂਦੇ ਆ, ਮੈਨੂੰ ਉੱਥੇ ਲੱਗ ਲੈਣ ਦੇ। ਉਹ ਪਹਿਲਾਂ ਬਹੁਤ ਵਿਚਾਰਾ ਕਹਿੰਦਾ ਵੀ ਮੇਰੇ ਲਈ 500 ਵੀ ਬਹੁਤ ਆ, ਮੇਰੇ ਕੋਲੇ ਹੈ ਨਹੀਂ ਪੈਸੇ। ਉਹ ਕਹਿੰਦੀ ਨਾ, ਵੀ ਘਰੇ ਰੌਲਾ ਪਾ ਲੈਂਦੀ ਆ, ਕਲੇਸ਼ ਕਰਦੀ ਉਹਦੇ ਨਾਲ। ਫਿਰ ਉਹ ਵਿਚਾਰਾ ਕਹਿੰਦਾ ਵੀ ਕਿਸੇ ਤੋਂ ਫੜਦਾ ਫੜਾਉਂਦਾ ਪੈਸੇ, ਉਹ ਕਹਿੰਦਾ ਚੱਲ ਲੱਗ ਜਾ। ਵੀ ਉਹ ਜਾਂਦੀ ਆ, ਛੋਟੇ ਛੋਟੇ ਕੱਪੜੇ ਪਾ ਕੇ ਜਿਮ ਜਾਂਦੀ ਆ ਉਹ। ਉਹ ਬੜਾ ਵਿਚਾਰਾ ਦੁਖੀ ਹੁੰਦਾ, ਕਹਿੰਦਾ ਵੀ ਤੂੰ ਸਲਵਾਰ ਸੂਟ ਪਾਇਆ ਕਰ। ਉਹ ਕਹਿੰਦੀ ਨਹੀਂ, ਜਿਮ ਦੇ ਵਿੱਚ ਤਾਂ ਸਾਰੇ ਵੀ ਇਹੋ ਜਿਹੇ ਕੱਪੜੇ ਹੀ ਪਾਏ ਹੁੰਦੇ ਆ। ਤੇ ਕਹਿੰਦਾ ਕੁੰਦਾ, ਪਰ ਨਹੀਂ ਉਹਦੀ ਗੱਲ ਮੰਨਦੀ ਉਹ। ਜਿਮ ਜਾਂਦੀ ਨੂੰ ਉਹਨੂੰ ਇੱਕ ਮਹੀਨਾ ਹੋ ਜਾਂਦਾ। ਇੱਕ ਮਹੀਨੇ ਤੋਂ ਬਾਅਦ ਇੱਕ ਦਿਨ ਉਹ ਜਿਮ ਜਾਂਦੀ ਆ ਤੇ ਘਰੇ ਵਾਪਸ ਮੁੜ ਕੇ ਨਹੀਂ ਆਉਂਦੀ। ਜੱਗੀ ਵਿਚਾਰਾ ਬਹੁਤ ਉਡੀਕਦਾ, ਜਦੋਂ ਸ਼ਾਮ ਨੂੰ ਆਉਂਦਾ ਤੇ ਵੇਖਦਾ ਜਵਾਕ ਇਕੱਲੇ ਘਰੇ ਬੈਠੇ ਹੁੰਦੇ ਆ, ਬਹੁਤ ਉਡੀਕਦਾ, ਆਂਢ ਗੁਆਂਢ ਪੁੱਛਦਾ, ਕਿਸੇ ਤੋਂ ਕੁਝ ਪਤਾ ਨਹੀਂ ਲੱਗਦਾ। ਤੇ ਫਿਰ ਉਹ ਜਿੱਥੇ ਜਿਮ ਜਾਂਦੀ ਹੁੰਦੀ ਆ, ਉੱਥੇ ਜਾਂਦਾ, ਪੁੱਛਦਾ ਤਾਂ ਵੀ ਉਹ ਆਖਦੇ ਆ ਵੀ ਇੱਥੋਂ ਤਾਂ ਉਹ ਕਦੋਂ ਦੀ ਚਲੀ ਗਈ। ਬੜਾ ਪਰੇਸ਼ਾਨ ਹੁੰਦਾ ਉਹ। ਅਗਲੇ ਦਿਨ ਫਿਰ ਉਹ ਭਾਲਦਾ, ਪਰ ਉਹਨੂੰ ਕਿਤੋਂ ਨਹੀਂ ਮਿਲਦੀ ਗੀ। ਅਗਲੇ ਦਿਨ ਫਿਰ ਉਸੇ ਜਿਮ ਤੇ ਜਾਂਦਾ, ਉੱਥੇ ਜਿਮ ਦਾ ਜਿਹੜਾ ਮਾਲਕ ਹੁੰਦਾ ਉਹਨੂੰ ਪੁੱਛਦਾ। ਉਹ ਆਖਦਾ ਵੀ ਤੇਰੇ ਘਰ ਵਾਲੀ ਤਾਂ ਕੱਲ ਉਹਦੀ ਚਲੀ ਗਈ ਸੀ। ਪਰ ਜਿਹੜੇ ਉੱਥੇ ਇੱਕ ਹੋਰ ਮੁੰਡੇ ਹੁੰਦੇ ਆ ਕੁਝ, ਉਹ ਦੱਸਦੇ ਆ ਵੀ ਜਦੋਂ ਦੀ ਉਹ ਚਲੀ ਗਈ, ਉਦੋਂ ਦਾ ਹੀ ਇੱਥੇ ਇੱਕ ਮੁੰਡਾ ਕੰਮ ਕਰਦਾ ਸੀ ਰਵੀ ਨਾਮ ਦਾ, ਉਹ ਵੀ ਉਹਦੇ ਨਾਲ ਹੀ ਚਲਿਆ ਗਿਆ ਸੀ ਤੇ ਅੱਜ ਉਹ ਵੀ ਨਹੀਂ ਆਇਆ। ਫਿਰ ਉਹ ਰਵੀ ਦਾ ਘਰ ਦਾ ਐਡਰੈਸ ਲੈ ਕੇ ਉਹਦੇ ਘਰੇ ਪਹੁੰਚਦਾ। ਜਦੋਂ ਪੁੱਛਦਾ ਤੇ ਉਹ ਕਹਿੰਦੇ ਵੀ ਸਾਡਾ ਮੁੰਡਾ ਤਾਂ ਕੱਲ ਦਾ ਘਰੇ ਹੀ ਨਹੀਂ ਆਇਆਗਾ। ਜਿਮ ਦੇ ਵਿੱਚੋਂ ਹੀ ਹੌਲੀ ਹੌਲੀ ਪਤਾ ਉਹਨਾਂ ਨੂੰ ਲੱਗਦਾ ਵੀ ਜਿਹੜੀ ਉਹਦੀ ਪਤਨੀ ਸੀ ਰਾਣੀ, ਉਹ ਰਵੀ ਦੇ ਨਾਲ ਬਹੁਤ ਟਾਈਮ ਗੱਲਾਂ ਬਾਤਾਂ ਕਰਦੀ ਹੁੰਦੀ ਸੀਗੀ। ਫਿਰ ਉਹਨੂੰ ਪਤਾ ਲੱਗਦਾ ਵੀ ਜਿਹੜੀ ਉਹਦੀ ਪਤਨੀ ਰਾਣੀ ਹੁੰਦੀ ਆ, ਉਹ ਰਵੀ ਦੇ ਨਾਲ ਹੀ ਚਲੀ ਗਈ ਆ। ਉਹ ਰਵੀ ਦੇ ਨਾਲ ਜਾ ਕੇ ਰਵੀ ਦੇ ਨਾਲ ਕੋਰਟ ਮੈਰਿਜ ਕਰਾ ਲੈਂਦੀ ਆ, ਬਿਨਾਂ ਜੱਗੀ ਨੂੰ ਤਲਾਕ ਦਿੱਤੇ। ਜੱਗੀ ਵਿਚਾਰਾ ਫਿਰ ਚੁੱਪ ਆਪਦੇ ਬੱਚੇ ਸਾਂਭਣ ਲੱਗ ਜਾਂਦਾ। ਉਹ ਵੀ ਕੋਈ ਉਹਦੀ ਭਾਲ ਨਹੀਂ ਕਰਦਾ, ਕਹਿੰਦਾ ਵੀ ਜਿਹੜੀ ਚਲੀ ਗਈ ਹੁਣ ਉਹਨੇ ਮੇਰੇ ਕਹਿਣ ਤੇ ਵੀ ਕਿੱਥੇ ਆਉਣਾ। 2 ਸਾਲ ਉਹ ਕੱਲਾ ਬੱਚੇ ਸਾਂਭਦਾ ਵਿਚਾਰਾ। 2 ਸਾਲ ਕੱਲਾ ਬੱਚੇ ਸਾਂਭਦਾ। ਜਿਹੜਾ ਵੱਡਾ ਮੁੰਡਾ ਹੁੰਦਾ ਉਹ 7 ਸਾਲ ਦਾ ਹੋ ਜਾਂਦਾ, ਜਿਹੜਾ ਛੋਟਾ ਹੁੰਦਾ ਉਹ 4-5 ਸਾਲ ਦਾ ਹੋ ਜਾਂਦਾ। 2 ਸਾਲਾਂ ਬਾਅਦ ਰਾਣੀ ਰੋਂਦੀ ਕੁਰਲਾਉਂਦੀ ਜੱਗੀ ਦੇ ਘਰ ਆਉਂਦੀ ਆ, ਕਹਿੰਦੀ ਜੱਗੀ ਮੈਨੂੰ ਮਾਫ ਕਰ ਦੇ, ਮੈਨੂੰ ਰੱਖ ਲਾ, ਮੈਂ ਆਪਦੇ ਬੱਚਿਆਂ ਬਿਨਾਂ ਨਹੀਂ ਰਹਿ ਸਕਦੀ। ਜੱਗੀ ਫਿਰ ਵੀ ਉਹਨੂੰ ਮਾਫ ਕਰ ਦਿੰਦਾ ਬੱਚਿਆਂ ਦੀ ਖਾਤਰ, ਕਹਿੰਦਾ ਚੱਲ ਬੱਚਿਆਂ ਦੀ ਮਾਂ ਚੱਲ ਵਾਪਸ ਆ ਗਈ ਆ, ਬੱਚੇ ਤਾਂ ਸਾਂਭੂਗੀ। ਬੱਚਿਆਂ ਦੇ ਨਾਲ ਰਹਿਣ ਲੱਗ ਜਾਂਦੀ ਆ। ਜੱਗੀ ਵਿਚਾਰਾ ਫਿਰ ਕਰਿਆਨੇ ਦੀ ਦੁਕਾਨ ਤੇ ਜਾਣ ਲੱਗ ਜਾਂਦਾ। ਉਹਨਾਂ ਨੂੰ ਰਹਿੰਦਿਆਂ ਨੂੰ ਅਜੇ 10 ਦਿਨ ਹੀ ਹੋਏ ਹੁੰਦੇ ਆ ਕਿ ਇੱਕ ਦਿਨ ਰਾਤ ਨੂੰ ਉਹ ਜਿਹੜਾ ਰਵੀ ਨਾਮ ਦਾ ਮੁੰਡਾ ਹੁੰਦਾ ਉਹ ਆਉਂਦਾ।
ਤੇ ਉਹ ਜੱਗੀ ਦੇ ਨਾਲ ਹੱਥੋਂ ਪਾਈ ਹੁੰਦਾ। ਜੱਗੀ ਪੁੱਛਦਾ ਵੀ ਕੀ ਗੱਲ ਆ, ਵੀ ਤੂੰ ਮੇਰੇ ਨਾਲ ਕਾਹਤੋਂ ਲੜਦਾ? ਉਹ ਆਖਦਾ ਵੀ ਤੂੰ ਮੇਰੇ ਘਰ ਵਾਲੀ ਨੂੰ ਰੱਖੀ ਬੈਠਾ। ਜੱਗੀ ਕਹਿੰਦਾ, ਵੇਖ ਵੀ ਇਹ ਮੇਰੇ ਘਰ ਵਾਲੀ ਆ, ਬੇਸ਼ੱਕ ਤੇਰੇ ਨਾਲ ਉੱਠ ਗਈ ਸੀ, ਪਰ ਇਹ ਆਪਦੀ ਮਰਜ਼ੀ ਨਾਲ ਆਈ ਆ, ਆਪਦੇ ਜਵਾਕਾਂ ਕੋਲੇ ਆਈ ਆ। ਉਹ ਕਹਿੰਦਾ, ਨਹੀਂ ਵੀ ਇਹਨੇ ਮੇਰੇ ਨਾਲ ਵਿਆਹ ਕਰਵਾਇਆ, ਇਹ ਮੇਰੇ ਘਰ ਵਾਲੀ ਆ ਤੇ ਇਹ ਮੇਰੇ ਨਾਲ ਲੜ ਕੇ ਆਈ ਆ। ਜਿਹੜੀ ਰਾਣੀ ਸੀ ਉਹ ਕਹਿੰਦੀ ਵੀ ਜਿਹੜਾ ਰਵੀ ਸੀ, ਕਹਿੰਦੀ ਇਹ ਨਸ਼ੇ ਕਰਦਾ, ਮੈਨੂੰ ਕੁੱਟਮਾਰ ਕਰਦਾ, ਕਹਿੰਦੀ ਮੈਂ ਇਹਦੇ ਨਾਲ ਚਲੀ ਤਾਂ ਗਈ, ਪਰ ਮੈਂ ਕਹਿੰਦੀ ਇਹਦੇ ਨਾਲ ਰਹਿ ਨਹੀਂ ਸਕਦੀ ਗੀ, ਵੀ ਮੈਂ ਹੁਣ ਜੱਗੀ ਤੇਰੇ ਨਾਲ ਹੀ ਰਹਿਣਾ ਚਾਹੁੰਦੀ ਆ। ਜੱਗੀ ਰਵੀ ਨੂੰ ਬਹੁਤ ਸਮਝਾਉਂਦਾ ਵੀ ਵੇਖ ਮੇਰੇ ਛੋਟੇ ਛੋਟੇ ਜਵਾਕ ਆ ਤੇ ਤੂੰ ਚਲਾ ਜਾ ਇੱਥੋਂ। ਕਹਿੰਦਾ ਵੀ ਤੂੰ ਹੋਰ ਵਿਆਹ ਕਰਵਾ ਲਾ, ਤੇਰਾ ਤਾਂ ਹੋਰ ਵੀ ਵਿਆਹ ਹੋ ਜਾਊਗਾ, ਤੇਰੀ ਅਜੇ ਉਮਰ ਹੀ ਕੀ ਆ, ਵੇਖ ਕਹਿੰਦਾ ਮੇਰੇ ਜਵਾਕ ਪਲ ਜਾਣ ਦੇ। ਪਰ ਜਿਹੜਾ ਰਵੀ ਹੁੰਦਾ ਉਹ ਕਹਿੰਦਾ, ਨਹੀਂ, ਮੈਂ ਇਹਨੂੰ ਲੈ ਕੇ ਹੀ ਜਾਣਾ। ਜਿਹੜੀ ਰਾਣੀ ਹੁੰਦੀ ਆ ਉਹ ਕਹਿੰਦੀ, ਨਹੀਂ, ਇਹ ਮੈਨੂੰ ਕੁੱਟਦਾ ਮਾਰਦਾ ਬਹੁਤ ਆ, ਮੈਂ ਇਹਦੇ ਨਾਲ ਨਹੀਂ ਜਾਣਾ। ਜਿਹੜਾ ਜੱਗੀ ਤੇ ਰਵੀ ਆ ਉਹ ਹੱਥੋਂ ਪਾਈ ਹੁੰਦੇ ਆ। ਜੱਗੀ ਉਹਦੀਆਂ ਬਹੁਤ ਮਿੰਨਤਾਂ ਕਰਦਾ ਵੀ ਰਵੀ ਨਾ, ਨਾ ਤੂੰ ਮੈਨੂੰ ਤੰਗ ਕਰ ਰਵੀ, ਮੇਰੇ ਛੋਟੇ ਛੋਟੇ ਜਵਾਕ ਆ, ਮੈਂ ਗਰੀਬ ਬੰਦਾ, ਮੈਨੂੰ ਨਾ ਤੰਗ ਕਰ। ਜਿਹੜਾ ਰਵੀ ਹੁੰਦਾ ਉਹ ਚੰਗੇ ਘਰ ਦਾ ਮੁੰਡਾ ਹੁੰਦਾ, ਪਰ ਰਵੀ ਉਹਦੀ ਇੱਕ ਨਹੀਂ ਸੁਣਦਾ ਤੇ ਉਹ ਜੱਗੀ ਦੇ ਨਾਲ ਲੜਦਾ। ਤੇ ਫਿਰ ਜਿਹੜੀ ਰਾਣੀ ਹੁੰਦੀ ਆ ਉਹ ਜੱਗੀ ਦੇ ਪਿੱਛੇ ਹੁੰਦੀ ਆ। ਉਹ ਕਹਿੰਦੀ, ਨਹੀਂ ਜੱਗੀ, ਮੈਂ ਨਹੀਂ ਜਾਣਾਗਾ, ਮੈਨੂੰ ਰੱਖ ਲਾ, ਮੈਂ ਇਹਦੇ ਨਾਲ ਨਹੀਂ ਜਾਣਾ। ਉਸੇ ਵਕਤ ਰਵੀ ਉੱਥੇ ਪਈ ਇੱਕ ਇੱਟ ਹੁੰਦੀ ਆ, ਅੱਧੀ ਕੁ ਇੱਟ, ਉਹ ਚੱਕ ਕੇ ਜੱਗੀ ਦੇ ਸਿਰ 'ਚ ਮਾਰਦਾ। ਜੱਗੀ ਉੱਥੇ ਬੇਹੋਸ਼ ਹੋ ਜਾਂਦਾ ਤੇ ਕੁਝ ਹੀ ਪਲਾਂ ਦੇ ਵਿੱਚ ਵੀ ਜੱਗੀ ਦੇ ਸਿਰ 'ਚ ਇੱਟ ਵੱਜਣ ਦੇ ਨਾਲ ਜੱਗੀ ਦੀ ਮੌਤ ਹੋ ਜਾਂਦੀ ਆ। ਜੱਗੀ ਦੀ ਮੌਤ ਤੋਂ ਬਾਅਦ ਇਹ ਸਾਰਾ ਮਾਮਲਾ ਪੁਲਿਸ ਦੇ ਵਿੱਚ ਜਾਂਦਾ ਤੇ ਪੁਲਿਸ ਰਵੀ ਨੂੰ ਅਰੈਸਟ ਕਰ ਲੈਂਦੀ ਆ ਤੇ ਰਵੀ ਤੇ ਕਤਲ ਦਾ ਕੇਸ ਪੈ ਜਾਂਦਾ ਤੇ ਰਵੀ ਜੇਲ੍ਹ ਚਲਿਆ ਜਾਂਦਾ। ਜੱਗੀ ਦੀ ਮੌਤ ਹੋ ਗਈ, ਰਵੀ ਜੇਲ੍ਹ ਚਲਿਆ ਗਿਆ, ਰਹਿ ਗਈ ਰਾਣੀ ਜਵਾਕਾਂ ਦੇ ਕੋਲ। ਰਾਣੀ ਨੇ ਪਹਿਲਾਂ ਆਪਦਾ ਪਤੀ ਜੱਗੀ ਛੱਡਿਆ, ਆਪਦੇ ਬੱਚੇ ਛੱਡੇ, ਰਵੀ ਨਾਲ ਗਈ। ਫਿਰ ਰਵੀ ਕੁੱਟਮਾਰ ਕਰਦਾ ਸੀ, ਰਵੀ ਛੱਡਿਆ, ਵਾਪਸ ਜੱਗੀ ਕੋਲ ਆਈ। ਜੱਗੀ ਦਾ ਵਿਚਾਰੇ ਦਾ ਕੋਈ ਕਸੂਰ ਨਹੀਂ ਸੀ। ਰਾਣੀ ਤੇ ਰਵੀ ਦੇ ਕਾਰਨ ਜੱਗੀ ਦੀ ਮੌਤ ਹੋਈ। ਜੱਗੀ ਵਿਚਾਰਾ ਬਿਨਾਂ ਕਸੂਰੋਂ ਮਾਰਿਆ ਗਿਆ। ਇੱਕ ਔਰਤ ਨੇ ਨਾਲੇ ਜੱਗੀ ਨੂੰ ਮਰਵਾਤਾ, ਨਾਲੇ ਰਵੀ ਦੀ ਜ਼ਿੰਦਗੀ ਬਰਬਾਦ ਕਰਤੀ। ਦੋ ਘਰ ਬਰਬਾਦ ਹੋ ਗਏ। ਦੇਖਿਆ ਜਾਵੇ ਤਾਂ ਜੱਗੀ ਦਾ ਵਿਚਾਰੇ ਦਾ ਕੋਈ ਕਸੂਰ ਨਹੀਂ ਸੀ, ਕਿਉਂਕਿ ਰਾਣੀ ਤਾਂ ਖੁਦ ਵਾਪਸ ਉਹਦੇ ਕੋਲੇ ਆਈ ਸੀ ਤੇ ਉਹਦਾ ਜਦੋਂ ਮਿੰਨਤ ਤਰਲਾ ਕੀਤਾ ਤੇ ਜੱਗੀ ਨੇ ਐ ਰੱਖ ਲਈ ਵੀ ਚੱਲ ਕੋਈ ਨਹੀਂ, ਮੇਰੇ ਬੱਚੇ ਛੋਟੇ ਆ, ਮੇਰੇ ਬੱਚੇ ਸਾਂਭੂਗੀ, ਚੱਲ ਵੀ ਵਾਪਸ ਮੁੜ ਕੇ ਆ ਗਈ ਆ। ਜੱਗੀ ਨੇ ਫਿਰ ਵੀ ਉਹਨੂੰ ਰੱਖ ਲਿਆ ਸੀਗਾ, ਕੋਈ ਉਹਦੇ ਨਾਲ ਲੜਾਈ ਝਗੜਾ ਨਹੀਂ ਕੀਤਾ ਸੀ। ਜੱਗੀ ਦਾ ਵਿਚਾਰਾ ਐਵੇਂ ਬਿਨਾਂ ਕਸੂਰੋਂ ਹੀ ਮਾਰਿਆ ਗਿਆ। ਇਹ ਸੀ ਜੀ ਆਪਣੀ ਅੱਜ ਦੀ ਦੁੱਖ ਭਰੀ ਕਹਾਣੀ। ਇਸੇ ਤਰ੍ਹਾਂ ਵੀ ਹੋਰ ਨਵੀਆਂ ਨਵੀਆਂ kahaniyan ਸੁਣਨ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਕਹਾਣੀ ਚੰਗੀ ਲੱਗਦੀ ਹੁੰਦੀ ਹੈ, ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।